ਸਾਧ ਸੰਗਤ ਜੀਓ, ਆਪ ਸਾਰਿਆਂ ਨੂੰ ਪਤਾ ਕਿ ਮਹਾਰਾਜ ਨੇ 6 ਤੇ 7 ਪੋਹ ਦੀ ਰਾਤ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਸੋ ਕਿਲ੍ਹਾ ਛੱਡਣ ਤੋਂ ਲੈ ਕੇ ਸਾਹਿਬਜ਼ਾਦਿਆਂ ਦੇ ਸਰਹੱਦ ਤੱਕ ਦੀ ਦਾਸਤਾਨ, ਚਮਕੌਰ ਸਾਹਿਬ ਦੀ ਦਾਸਤਾਨ ਤੇ ਮਾਤਾਵਾਂ ਦੇ ਦਿੱਲੀ ਪਹੁੰਚਣ ਦੀ ਦਾਸਤਾਨ ਇੱਕ ਸਿਆਲ ਦੇ ਪੋਹ ਦੀ ਰਾਤਾਂ ਦੇ ਵਿੱਚ ਸਾਡੇ ਹਿਰਦਿਆਂ ਨੂੰ ਝੰਜੋੜ ਕੇ ਰੱਖ ਦਿੰਦੀ ਹੈ। ਇਸ ਵਹੀਰ ਦੇ ਵਿੱਚ ਗੁਰੂ ਸਾਹਿਬ ਜੀ ਦੇ ਜਿੰਨੇ ਅਨੰਦਪੁਰ ਸਾਹਿਬ ਤੋਂ ਸਿੰਘ ਚੱਲੇ ਸਨ, ਉਹ ਸਾਰੇ ਚਮਕੌਰ ਸਾਹਿਬ ਤੱਕ ਸ਼ਹੀਦ ਹੋ ਗਏ। ਛੋਟੇ ਸਾਹਿਬਜ਼ਾਦੇ ਮਾਤਾ ਜੀ ਸਰਹੰਦ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਗੁਰੂ ਸਾਹਿਬ ਦੇ ਵੱਡੇ ਲਖਤੇ ਜਿਗਰ ਪੰਜ ਪਿਆਰੇ, ਤਿੰਨ ਪਿਆਰੇ ਚਮਕੌਰ ਸਾਹਿਬ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਸੋ ਇਤਿਹਾਸ ਆਪ ਜੀ ਨੇ ਬੜਾ ਸੁਣਿਆ, ਜਿਨ੍ਹਾਂ ਨੇ ਜ਼ੁਲਮ ਕੀਤਾ ਉਹਨਾਂ ਦਾ ਕੀ ਬਣਿਆ? ਜੇ ਆਪਾਂ ਗੱਲ ਔਰੰਗਜ਼ੇਬ ਦੀ ਕਰੀਏ, ਔਰੰਗਜ਼ੇਬ ਦੇ ਹੁਕਮਾਂ ਦੇ ਨਾਲ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ। ਕਾਜੀ ਬੋਹਰੇ ਨੇ ਫਤਵਾ ਲਾਇਆ। ਕਾਜੀ ਬੋਹਰਾ ਉਸੇ ਦਿਨ ਰਾਤ ਤੋਂ ਤੜਫਣ ਲੱਗ ਗਿਆ। 15 ਦਿਨ ਵਿੱਚ ਉਹ ਤੜਫ ਤੜਫ ਕੇ ਮਰਿਆ ਗੁਰੂ ਤੇਗ ਬਹਾਦਰ ਸ਼ਹੀਦੀ ਤੋਂ ਬਾਅਦ। ਜੇ ਗੱਲ ਆਪਾਂ ਔਰੰਗਜ਼ੇਬ ਦੀ ਕਰੀਏ, ਔਰੰਗਜ਼ੇਬ ਨਵੰਬਰ ਵਿੱਚ 1575 ਚ ਘਟਨਾ ਵਾਪਰਦੀ ਆ। 1576 ਤੋਂ ਲੈ ਕੇ ਉਹਦੀ ਮੌਤ ਤੱਕ ਉਹਦੀ ਦਿੱਲੀ ਸਟੇ ਨਹੀਂ ਕਿਤੇ ਵੀ ਦਿਖਦੀ ਔਰੰਗਜ਼ੇਬ ਦੀ, ਕਿਉਂਕਿ ਉਹਨੂੰ ਭਾਈ ਮਤੀ ਦਾਸ ਦਲ ਤੇ ਭਾਈ ਦਿਆਲਾ ਜੀ ਨੇ ਦਿੱਲੀ ਦੇ ਲਾਲ ਕਿਲ੍ਹੇ ਦੇ ਵਿੱਚ ਪਲੰਘ ਪੁੱਠਾ ਕੀਤਾ ਰਤਨ ਸਿੰਘ ਭੰਗੂ ਦੇ ਮੁਤਾਬਕ। ਉਹ ਤੋਂ ਬਾਅਦ ਉਹ ਅਹਿਮਦਾਬਾਦ ਵਿੱਚ ਬੜਾ ਪਾਗਲ ਹੋ ਕੇ, ਟੱਟੀ ਪਿਸ਼ਾਬ ਹੋ ਕੇ, ਬੰਦ ਹੋ ਕੇ ਉਹਦੀ ਮੌਤ ਹੋਈ, ਜ਼ਫਰਨਾਮਾ ਪੜ੍ਹ ਕੇ। ਇਹ ਉਹਦੀ ਔਰੰਗਜ਼ੇਬ ਦੀ ਦਾਸਤਾਨ ਹੈ ਛੋਟੇ ਸ਼ਬਦਾਂ ਵਿੱਚ। ਜੇ ਆਪਾਂ ਗੱਲ ਕਰੀਏ ਫਿਰ ਜਲਾਲੂਦੀਨ ਦੀ, ਉਹ ਵੀ ਫਿਰ ਬੰਦਾ ਬਹਾਦਰ ਨੇ ਸਮਾਣੇ ਦੇ ਵਿੱਚ ਉਹਨੂੰ ਮਾਰਿਆ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦ ਕੀਤਾ ਸੀ। ਉਹਦੇ ਨਾਲੇ ਤੇ ਸ਼ਾਸਲ ਬੇਗ ਤੇ ਬਾਸਲ ਬੇਗ ਨੂੰ ਵੀ ਬੰਦੇ ਬਹਾਦਰ ਨੇ ਉਸੇ ਹੀ ਮੌਤ ਦੇ ਘਾਟ ਉਤਾਰਿਆ। ਗੱਲ ਆਪਾਂ ਫਿਰ ਸਰਹੰਦ ਦੀ ਕਰੀਏ, ਸਰਹੰਦ ਦੇ ਵਿੱਚ ਵਜੀਦ ਖਾਂ ਦੇ ਹੁਕਮਾਂ ਦੇ ਨਾਲ ਛੋਟੇ ਸਾਹਿਬਜ਼ਾਦੇ ਮਾਤਾ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਨੀਹਾਂ 'ਚ ਚਿਣੇ ਗਏ। ਸ਼ਾਸਲ ਤੇ ਬਾਸਲ ਬੇਗ ਨੇ ਸਾਹ ਰਗਾਂ ਵੱਢੀਆਂ ਛਾਤੀਆਂ ਤੇ ਬੈਠ ਕੇ। ਸ਼ਾਸਲ ਤੇ ਬਾਸਲ ਬੇਗ ਨੂੰ ਬੰਦੇ ਬਹਾਦਰ ਨੇ, ਤੁਹਾਨੂੰ ਪਹਿਲੇ ਦੱਸਿਆ, ਮਾਰ ਦਿੱਤਾ ਸਮਾਣੇ ਦੇ ਵਿੱਚ। ਵਜੀਦ ਖਾਨ ਨੂੰ ਚੱਪੜਚਿੜੀ ਦੇ ਮੈਦਾਨ ਦੇ ਵਿੱਚ ਜਿਉਂਦੇ ਨੂੰ ਫੜ ਕੇ ਨੱਕ ਤੇ ਨਕੇਲ ਪਾ ਕੇ ਬਲਦਾਂ ਦੇ ਨਾਲ ਬੰਨ੍ਹ ਕੇ ਉਹਨੂੰ ਸਰਹੰਦ ਲਿਆਂਦਾ ਗਿਆ। ਉਸੇ ਪਿੱਪਲ ਥੱਲੇ, ਉਸੇ ਜੰਡ ਥੱਲੇ ਦੱਸਦੇ ਹਨ ਕਿ ਉਹਨੂੰ ਪੁੱਠਾ ਲਟਕਾ ਕੇ ਸਾੜਿਆ ਗਿਆ, ਫਿਰ ਉਹਨੂੰ ਟੰਗਿਆ ਗਿਆ, ਟੰਗ ਉਸੇ ਅੱਧ ਸੜੇ ਨੂੰ ਕਾਵਾਂ ਕੁੱਤਿਆਂ ਨੇ, ਇੱਲਾਂ ਨੇ ਉਹਦਾ ਨੋਚ ਨੋਚ ਕੇ ਮਾਸ ਖਾਧਾ।
ਜੇ ਆਪਾਂ ਸੁੱਚਾ ਨੰਦ ਦੀ ਕਰੀਏ, ਉਹਨੂੰ ਵੀ ਜਿਉਂਦੇ ਨੂੰ ਫੜਿਆ ਗਿਆ, ਜਿਹੜਾ ਕਿ ਸਾਹਿਬਜ਼ਾਦਿਆਂ ਨੂੰ ਬੋਲ ਕੁਬੋਲ ਬੋਲਦਾ ਸੀ। ਉਹਦਾ ਨੱਕ ਪਾੜ ਕੇ ਨਕੇਲ ਪਾ ਕੇ ਉਹਨੂੰ ਸਰਹੰਦ ਦੀਆਂ ਗਲੀਆਂ ਵਿੱਚ ਮੰਗਾਇਆ ਗਿਆ, ਫਿਰ ਉਹਦੀ ਵੀ ਮੌਤ ਦੇ ਮੂੰਹ ਵਿੱਚ ਉਤਾਰਿਆ ਗਿਆ ਉਹਨੂੰ। ਉਹ ਤੋਂ ਬਾਅਦ ਜੇ ਆਪਾਂ ਗੱਲ ਜਾਨੀ ਖਾਂ ਤੇ ਮਾਨੀ ਖਾਂ ਦੀ ਗੱਲ ਕਰੀਏ, ਉਹਨਾਂ ਨੂੰ ਵੀ 1762 ਤੋਂ ਬਾਅਦ, ਘੱਲੂਘਾਰੇ ਤੋਂ ਬਾਅਦ ਸਿੰਘਾਂ ਨੇ ਅਨੰਦਪੁਰ ਸਾਹਿਬ ਜਾਂਦਿਆਂ ਝਗੜਾ ਹੋਇਆ, ਉਹਨਾਂ ਨੂੰ ਫੜ ਕੇ ਫਿਰ ਕਿਲ੍ਹਾ ਜਿੱਤਿਆ। ਜਾਨੀ ਖਾਂ ਤੇ ਮਾਨੀ ਖਾਂ ਨੂੰ ਘੜੂਏ ਦੇ ਲਾਹੌਰ ਤਰਖਾਣ ਸਿੰਘਾਂ ਨੇ ਘਾਣ ਮਾਰ ਮਾਰ ਕੇ ਉਹਨਾਂ ਸਿਰਾਂ ਦੇ ਵਿੱਚ ਉਹਨਾਂ ਦਾ ਮਿੱਝ ਕੱਢਿਆ। ਜੇ ਆਪਾਂ ਗੰਗੂ ਬ੍ਰਾਹਮਣ ਦੀ ਗੱਲ ਕਰੀਏ, ਗੰਗੂ ਬ੍ਰਾਹਮਣ ਨੇ ਜੋ ਖੁਰਚੀ ਜੀ ਨਦੀ ਦੇ ਵਿੱਚ ਲੁਕੋ ਦਿੱਤੀ। ਜਦੋਂ ਵਜੀਦ ਖਾਨ ਨੂੰ ਪਤਾ ਲੱਗਿਆ ਕਿ ਇਹਦੇ ਪਾਸ ਮਾਇਆ, ਉਹਨੇ ਤਲਬ ਕੀਤਾ, ਮਾਇਆ ਮੰਗੀ, ਕੁਟਾਈ ਹੋਈ ਉਹਦੀ। ਉਹਨੇ ਦੱਸਿਆ ਕਿ ਮੈਂ ਦੱਬੀ ਵੀ ਹੈ। ਜਦੋਂ ਕੱਢਣ ਗਏ ਉੱਥੇ ਮਾਇਆ ਹੜ੍ਹ ਗਈ, ਕੁਛ ਵੀ ਹੋ ਗਿਆ, ਗਾਇਬ ਹੋ ਗਈ, ਇਹ ਪਰਮੇਸ਼ਰ ਜਾਣਦਾ। ਸਿਪਾਹੀਆਂ ਨੇ ਕੁੱਟ-ਕੁੱਟ ਕੇ ਉਹਨੂੰ ਮਾਰਤਾ ਵੀ ਤੂੰ ਬਹਾਨਾ ਲਾਉਂਦਾ, ਉਹਦਾ ਵੀ ਅੰਤ ਹੋ ਗਿਆ। ਸੋ ਕਹਿਣ ਤੋਂ ਭਾਵ, ਉਹ ਤੋਂ ਬਾਅਦ ਫਿਰ ਬੰਦੇ ਬਹਾਦਰ ਸ਼ਹੀਦੀ ਤੋਂ ਬਾਅਦ ਜ਼ਕਰੀਆ ਖਾਨ ਦਾ ਭਾਈ ਤਾਰੂ ਸਿੰਘ ਦੀ ਜੁੱਤੀ ਦੇ ਨਾਲ ਅੰਤ ਹੋਇਆ ਸੀ, ਵਿੱਚ ਵੱਜ ਵੱਜ ਕੇ ਸਿਰ ਦੇ, ਬੜੀ ਲੰਮੀ ਕਥਾ। ਤੇ ਮੱਸੇ ਰੰਗੜ ਨੇ ਜ਼ੁਲਮ ਕੀਤਾ, ਉਹ ਵੀ ਭਾਈ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਜੀ ਨੇ ਸਿਰ ਵੱਢ ਕੇ ਰਾਜਸਥਾਨ ਵਿੱਚ ਲੈ ਗਏ, ਉਹਦੇ ਸਿਰ ਦੇ ਨਾਲ ਪੈਰਾਂ ਦੇ ਨਾਲ ਮਾਰ ਮਾਰ ਕੇ ਜੁੱਤੀਆਂ ਖੇਲਦੇ ਰਹੇ, ਅਖੀਰ ਨੂੰ ਉਹਨੂੰ ਸਾੜਿਆ। ਉਹ ਤੋਂ ਬਾਅਦ ਫਿਰ ਮੀਰ ਮੰਨੂ ਦੀ ਗੱਲ ਕਰੀਏ, ਮੀਰ ਮੰਨੂ ਵੀ ਬੁਰੀ ਤਰ੍ਹਾਂ ਘੋੜੇ ਦੇ ਉੱਤੇ ਤਬਕ ਕੇ ਪਿੱਛੇ ਨੂੰ ਲਟਕ ਗਿਆ, ਰਕਾਬ ਵਿੱਚ ਪੈਰ ਫਸ ਕੇ ਘਿਸ ਘਿਸ ਕੇ ਮਰ ਗਿਆ। ਲਖਪਤ ਰਾਏ ਨੂੰ ਕੌੜੇ ਮੱਲ ਸਿੰਘਾਂ ਕੋਲ 3 ਲੱਖ ਦਾ ਵੇਚ ਦਿੱਤਾ, ਜਿਹਦੀ ਬਦੌਲਤ ਘੱਲੂਘਾਰਾ ਹੋਇਆ, ਪਹਿਲਾ ਘੱਲੂਘਾਰਾ ਜਿਹਦੇ 10 ਲੱਖ ਸਿੰਘ ਬੱਚੇ ਸ਼ਹੀਦੀਆਂ ਸ਼ਹੀਦ ਪ੍ਰਾਪਤ ਕੀਤੀ ਆ। ਤੇ ਉਸ ਤੋਂ ਬਾਅਦ ਉਹਨੂੰ ਫਿਰ 3 ਲੱਖ ਨੂੰ ਕੌੜੇ ਮੱਲ ਨੇ ਦਿੱਲੀ ਦੇ ਹਾਕਮਾਂ ਤੋਂ ਖਰੀਦ ਕੇ ਸਿੰਘਾਂ ਨੂੰ ਸੰਭਾਲਤਾ, ਜਿਹੜਾ ਕਿ ਸਿੰਘਾਂ ਨੇ ਇੱਕ ਟੋਏ ਵਿੱਚ ਸਿੱਟ ਕੇ ਫਿਰ ਉਹਦੇ ਪਰ ਬੈਠ ਕੇ ਫੱਟੇ ਰੱਖ ਕੇ ਗੰਦ ਕਰਨਾ ਉਹਦੇ ਸਿਰ 'ਚ, ਤੇ ਗੰਦ ਦੇ ਨਾਲ ਉਹਨੂੰ ਢੱਕ ਕੇ ਉਹਨੂੰ ਬੜੀ ਬੁਰੀ ਤਰ੍ਹਾਂ ਮਾਰਿਆ। ਜਿਸ ਲਖਪਤ ਰਾਏ ਨੇ ਘੱਲੂਘਾਰਾ ਕੀਤਾ, ਸਿੰਘਾਂ ਦਾ ਪਿੰਡਾਂ ਵਿੱਚ ਜਾ ਕੇ ਜ਼ੁਲਮ ਕੀਤਾ। ਤੇ ਨਾਂ ਦੇਖੋ, ਮਈ ਮੰਨੂ ਰਿਹਾ ਬੁਰੀ ਤਰ੍ਹਾਂ ਮਰਿਆ, ਲਖਪਤ ਰਾਏ ਮਰਿਆ ਬੁਰੀ ਤਰ੍ਹਾਂ, ਜਸਪਤ ਰਾਏ ਬੁਰੀ ਤਰ੍ਹਾਂ ਮਰਿਆ, ਤੇ ਉਹਦੇ ਬਾਅਦ ਜ਼ਕਰੀਆ ਖਾਂ ਬੁਰੀ ਤਰ੍ਹਾਂ ਮਰਿਆ, ਤੇ ਉਹਦੇ ਬਾਅਦ ਮੱਸੇ ਰੰਗੜ ਦਾ ਸਿਰ ਵੱਢਿਆ ਗਿਆ ਬੜੀ ਉਹਦੇ ਨਾਲ, ਮਤਲਬ ਜ਼ੁਲਮ ਦਾ ਉਹਨੂੰ ਜੋ ਸੀ ਸਬਕ ਸਿਖਾਇਆ ਗਿਆ। ਉਹਦੇ ਬਾਅਦ ਵਜ਼ੀਰ ਖਾਂ ਦੀ ਕਿਤੇ ਕਬਰ ਹੀ ਨਹੀਂ ਹੈਗੀ, ਔਰੰਗਜ਼ੇਬ ਦੀ ਉਜਾੜ ਦੇ ਵਿੱਚ ਕਬਰ ਆ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਜ਼ੁਲਮ ਕੀਤਾ, ਥੋੜ੍ਹੇ ਸ਼ਬਦਾਂ ਦਾ ਬਹੁਤ ਮਾੜਾ ਅਸਰ ਹੋਇਆ। ਇਸ ਕਰਕੇ ਅੱਜ ਜਿਨ੍ਹਾਂ ਨੇ ਧਰਮ ਦੇ ਵਾਸਤੇ ਜਾਨਾਂ ਦਿੱਤੀਆਂ, ਭਾਵੇਂ ਮੋਤੀ ਮਹਿਰਾ ਸੀ, ਭਾਵੇਂ ਗੁਰੂ ਕੇ ਛੋਟੇ ਲਾਲ ਸਨ, ਮਾਤਾ ਜੀ ਸੀ, ਵੱਡੇ ਸਾਹਿਬਜ਼ਾਦੇ ਸੀ, ਉਹ ਪਿਆਰੇ ਸਿੰਘ ਜਿਨ੍ਹਾਂ ਦੀ ਅੱਜ ਯਾਦ ਅਸੀਂ ਲੌਦੀ ਮਾਜਰੇ ਵਿਖੇ ਮਨਾ ਰਹੇ ਹਾਂ, ਸਿੰਘਾਂ ਦੇ ਵਹੀਰਾਂ ਦੀ, ਮਾਤਾਵਾਂ ਦਾ ਇੱਥੋਂ ਲੰਘਣਾ, ਸਾਹਿਬਜ਼ਾਦਿਆਂ ਦਾ ਇੱਥੋਂ ਲੰਘਣਾ, ਛੋਟਿਆਂ ਦਾ ਤੇ ਮਾਤਾਵਾਂ ਦਾ, ਮਾਤਾ ਸੁੰਦਰ ਕੌਰ ਸਾਹਿਬ ਕੌਰ ਜੀ ਦਾ ਤੇ ਸਿੰਘ ਸ਼ਹੀਦ ਜਿਨ੍ਹਾਂ ਨੇ ਕਿ ਅਨੰਦਪੁਰ ਸਾਹਿਬ ਤੋਂ ਲੈ ਕੇ ਚਮਕੌਰ ਸਾਹਿਬ ਤੱਕ ਸ਼ਹੀਦੀਆਂ ਪ੍ਰਾਪਤ ਕੀਤੀਆਂ। ਅੱਜ ਲੌਦੀ ਮਾਜਰਾ ਗੁਰਸਾਗਰ ਸਾਹਿਬ ਗੁਰਦੁਆਰੇ ਵਿਖੇ ਉਹਨਾਂ ਮਾਤਾਵਾਂ ਦੀ, ਬੱਚੇ ਸ਼ਹੀਦ ਸਿੰਘਾਂ ਦੀਆਂ, ਜਿਨ੍ਹਾਂ ਨੇ ਬੱਚੇ ਬੱਚੀਆਂ ਨੇ ਕੁਰਬਾਨੀਆਂ ਦਿੱਤੀਆਂ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੀ 29 ਤੇ 31 ਨੂੰ ਸਾਲਾਨਾ ਜੋੜ ਮੇਲੇ ਵਿੱਚ ਮਨਾਇਆ ਜਾ ਰਿਹਾ। ਸੋ ਅੰਤ ਦੇ ਵਿੱਚ ਮੈਂ ਇੱਕੋ ਗੱਲ ਕਹਾਂਗਾ ਕਿ ਆਪ ਜੀ ਦੇ ਮਾਧਿਅਮ ਰਾਹੀਂ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਿਨ੍ਹਾਂ ਨੇ ਜ਼ੁਲਮ ਕੀਤਾ, ਉਹਨਾਂ ਦਾ ਕੁਝ ਨਹੀਂ ਹੈਗਾ ਸੰਸਾਰ ਦੇ ਵਿੱਚ। ਜਿਨ੍ਹਾਂ ਨੇ ਧਰਮ ਦੀ ਰੱਖਿਆ ਲਈ ਜਾਨਾਂ ਵਾਰੀਆਂ, ਅਮਰ ਸਿੰਘ ਸ਼ੌਂਕੀ ਦਾ ਇੱਕ ਵਾਰ ਆ, ਸਾਡੀ ਯਾਦਗਾਰ ਤੇ ਸਦਾ ਹੀ ਮੇਲੇ ਲੱਗਣਗੇ। ਤੇਰੀ ਮੜ੍ਹੀ ਤੇ ਕਿਸੇ ਨੇ ਦੀਵਾ ਨਹੀਂ ਜਗਾਉਣਾ। ਅੱਜ ਤੁਹਾਨੂੰ ਸਾਰਿਆਂ ਦੇ ਹਾਲਾਤ ਦੱਸਤੇ, ਕਿਸੇ ਦੀ ਮੜ੍ਹੀ ਨਹੀਂ, ਕਿਸੇ ਤੇ ਦੀਵਾ ਨਹੀਂ ਜਗਦਾ। ਸਿੰਘਾਂ ਦੀਆਂ ਜੋ ਕੁਰਬਾਨੀਆਂ ਕੀਤੀਆਂ, ਅੱਜ ਲੱਖਾਂ ਦੀ ਗਿਣਤੀ ਵਿੱਚ ਲੋਕ ਨਮਸਕਾਰਾਂ ਕਰਦੇ, ਲੰਗਰ ਚੱਲ ਰਹੇ ਹਨ। ਇਹ ਹੈ ਧਰਮ ਵਾਸਤੇ ਕੀਤੀਆਂ ਕੁਰਬਾਨੀਆਂ। ਸੋ ਆਪਾਂ ਨੂੰ ਚੇਤੇ ਰੱਖੀਏ, ਇਹ ਦੀਵਾਨ ਕਰਨ ਦਾ, ਨਗਰ ਕੀਰਤਨਾਂ ਕਰਨ ਦਾ, ਨਗਰ ਕੀਰਤਨ ਕੱਢਣ ਦਾ ਤੇ ਸਾਰੇ ਕਰਨ ਦਾ ਇਹ ਸਿਲਸਿਲਾ ਹੈ ਕਿ ਸਾਡੇ ਜੋ ਬੱਚੇ ਆ ਆਪਣੇ ਵਿਰਸੇ ਤੋਂ ਜਾਣੂ ਹੋ ਸਕਣ, ਕਿਉਂਕਿ ਸਾਡਾ ਜੋ ਵਿਰਸਾ ਬੜਾ ਅਮੀਰ, ਗੌਰਵਮਈ ਅਤੇ ਬਹੁਤ ਹੀ ਜੋ ਹੈ ਇੱਕ ਕਿਸਮ ਦਾ, ਜਿਨ੍ਹਾਂ ਨੇ ਜ਼ੁਲਮ ਵੀ ਸਹਿਆ ਤੇ ਜ਼ੁਲਮ ਦਾ ਮੁਕਾਬਲਾ ਵੀ ਕੀਤਾ, ਜ਼ੁਲਮ ਦਾ ਬਦਲਾ ਵੀ ਲਿੱਤਾ, ਉਹਦੇ ਨਾਲ ਭਰਪੂਰ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।